ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰਿ ਸੰਗਤ ਉਠ ਨੇਤਰ ਖੋਲ, ਹਰਿ ਸੰਗਤ ਉਠ ਨੇਤਰ ਖੋਲ।
ਸੰਗਤ ਉਠ ਨੇਤਰ ਖੋਲ, ਹਰਿ ਸੰਗਤ ਉਠ ਨੇਤਰ ਖੋਲ।
ਆਲਸ ਨਿੰਦਰਾ ਜਗਤ ਗਵਾਈਆ, ਆਲਸ ਨਿੰਦਰਾ ਜਗਤ ਗਵਾਈਆ।
ਆਲਸ ਨਿੰਦਰਾ ਜਗਤ ਗਵਾਈਆ, ਆਲਸ ਨਿੰਦਰਾ ਜਗਤ ਗਵਾਈਆ।
ਸਤਿਗੁਰ ਸੱਜਣ ਆਇਆ ਕੋਲ, ਸਤਿਗੁਰ ਸੱਜਣ ਆਇਆ ਕੋਲ।
ਸਤਿਗੁਰ ਸੱਜਣ ਆਇਆ ਕੋਲ, ਸਤਿਗੁਰ ਸੱਜਣ ਆਇਆ ਕੋਲ।
ਰੋਗ ਸੋਗ ਦਏ ਮਟਾਈਆ, ਰੋਗ ਸੋਗ ਦਏ ਮਟਾਈਆ।
ਰੋਗ ਸੋਗ ਦਏ ਮਿਟਾਈਆ, ਰੋਗ ਸੋਗ ਦਏ ਮਿਟਾਈਆ।
ਸਤਿਗੁਰ ਪੂਰੇ ਅੱਗੇ ਆਪਣੇ ਦੁਖੜੇ ਫੋਲ, ਸਤਿਗੁਰ ਪੂਰੇ ਅੱਗੇ ਆਪਣੇ ਦੁਖੜੇ ਫੋਲ।
ਸਤਿਗੁਰ ਪੂਰੇ ਅੱਗੇ ਆਪਣੇ ਦੁਖੜੇ ਫੋਲ, ਸਤਿਗੁਰ ਪੂਰੇ ਅੱਗੇ ਆਪਣੇ ਦੁਖੜੇ ਫੋਲ।
ਦੁੱਖ ਸੁੱਖ ਵਿੱਚ ਸਮਾਈਆ, ਦੁੱਖ ਸੁੱਖ ਵਿੱਚ ਸਮਾਈਆ।
ਦੁੱਖ ਸੁੱਖ ਵਿੱਚ ਸਮਾਈਆ, ਦੁੱਖ ਸੁੱਖ ਵਿੱਚ ਸਮਾਈਆ।
ਆਪਣੀ ਜ਼ਿੰਦਗੀ ਆਪੇ ਕੋਲ, ਆਪਣੀ ਜ਼ਿੰਦਗੀ ਆਪੇ ਕੋਲ।
ਆਪਣੀ ਜ਼ਿੰਦਗੀ ਆਪੇ ਕੋਲ, ਆਪਣੀ ਜ਼ਿੰਦਗੀ ਆਪੇ ਕੋਲ।
ਕੋਲੀ ਕੋਲ ਕਮਾਈਆ, ਕੋਲੀ ਕੋਲ ਕਮਾਈਆ।
ਕੋਲੀ ਕੋਲ ਕਮਾਈਆ, ਕੋਲੀ ਕੋਲ ਕਮਾਈਆ।
ਆਪਣੀ ਰਸਨਾ ਆਪੇ ਬੋਲ, ਆਪਣੀ ਰਸਨਾ ਆਪੇ ਬੋਲ।
ਆਪਣੀ ਰਸਨਾ ਆਪੇ ਬੋਲ, ਆਪਣੀ ਰਸਨਾ ਆਪੇ ਬੋਲ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੱਡੀ ਵਡਿਆਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੱਡੀ ਵਡਿਆਈ ਆ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੱਡੀ ਵਡਿਆਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੱਡੀ ਵਡਿਆਈਆ।
ਨੇਕ ਕਲੰਕ ਵਜਾਇਆ ਢੋਲ, ਨੇਕ ਕਲੰਕ ਵਜਾਇਆ ਢੋਲ।
ਨੇਕ ਕਲੰਕ ਵਜਾਇਆ ਢੋਲ, ਨੇਕ ਕਲੰਕ ਵਜਾਇਆ ਢੋਲ।
ਤਰ ਲੋਕੀ ਰਿਆ ਉਠਾਈਆ, ਤਰ ਲੋਕੀ ਰਿਆ ਉਠਾਈਆ।
ਲੋਕੀ ਰਿਆ ਉਠਾਈਆ, ਤੈ ਲੋਕੀ ਰਿਆ ਉਠਾਈਆ।
ਲੱਖ ਚੁਰਾਸੀ ਤੇਰਾ ਕੱਢੇ ਪੋਲ, ਲੱਖ ਚੁਰਾਸੀ ਤੇਰਾ ਕੱਢੇ ਪੋਲ।
ਲੱਖ ਚੁਰਾਸੀ ਤੇਰਾ ਕੱਢੇ ਪੋਲ, ਲੱਖ ਚੁਰਾਸੀ ਤੇਰਾ ਕੱਢੇ ਪੋਲ।
ਪੜਦਾ ਓਲਾ ਰਹੇ ਨਾ ਰਾਈਆ, ਪੜਦਾ ਓਲਾ ਰਹੇ ਨਾ ਰਾਈਆ।
ਪੜਦਾ ਓਲਾ ਰਹੇ ਨ ਰਾਈਆ, ਪੜਦਾ ਓਲਾ ਰਹੇ ਨ ਰਾਈਆ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਜੋਤ ਧਾਰ, ਆਪ ਆਪਣੀ ਜੋਤ ਧਾਰ।
ਆਪ ਆਪਣੀ ਜੋਤ ਧਾਰ, ਆਪ ਆਪਣੀ ਜੋਤ ਧਾਰ।
ਹਰਿ ਸੰਗਤ ਰਿਆ ਜਗਾਈਆ, ਹਰਿ ਸੰਗਤ ਰਿਆ ਜਗਾਈਆ।
ਹਰਿ ਸੰਗਤ ਰਿਹਾ ਜਗਾਈਆ, ਹਰਿ ਸੰਗਤ ਰਿਹਾ ਜਗਾਈਆ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ।